ਸਤਿ ਸ਼੍ਰੀ ਅਕਾਲ ਦੋਸਤੋ। ਬਾਈ ਅੱਜ ਆਪਾਂ D L F A ਮੇਲੇ ਦੇ ਵਿੱਚ ਆ ਪਹੁੰਚੇ ਹੋਏ ਆ ਤੇ ਇੱਥੇ ਪ੍ਰਬੰਧਾਂ ਬਾਰੇ ਤੇ ਬਾਕੀ ਸਾਰੀ ਜਾਣਕਾਰੀ ਮੇਲੇ ਬਾਰੇ ਬਾਈ ਸਨੀ ਗਿੱਲ ਜੀ ਦੇਣਗੇ। ਇਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਮੇਲੇ ਬਾਰੇ ਦੱਸੋ ਜੀ।
ਮੇਲਾ ਬਾ ਚੜਿੱਕ ਦੀ ਤੇ ਜਿਹੜੀ ਇਹ ਝੰਡੇ ਵਾਲੇ ਦੀ ਜਿਹੜੀ ਪਿੰਡ ਦੀ ਧਰਤੀ ਹੈ ਇਹ, ਇੱਥੇ ਮੇਲਾ ਹੋ ਰਿਹਾ, ਜ਼ਿਲ੍ਹਾ ਮੋਗਾ।
ਹਾਂਜੀ।
ਬੜੀ ਮਸ਼ਹੂਰ ਮੰਡੀ ਰਹੀ ਹੈ ਚੜਿੱਕ ਮੰਡੀ ਤੇ ਬਹੁਤ ਸੰਯੋਗ ਹੈ ਜਿਹੜੇ ਆਸੇ-ਪਾਸੇ ਸਾਰੇ ਜਿਹੜੇ ਪਿੰਡ ਨੇ, ਉਹਨਾਂ ਭਰਾਵਾਂ ਦਾ ਬੜਾ ਵੱਡਾ ਸੰਯੋਗ ਹੈ ਔਰ ਬੜਾ ਚਾਅ ਚੜਿਆ ਹੋਇਆ ਸਾਰਿਆਂ ਨੂੰ।
ਹੂੰ
ਤੇ ਪ੍ਰਬੰਧ ਦੀ ਜਿਹੜੀ ਗੱਲ ਹੈ ਉਹ ਤੁਸੀਂ ਦੇਖ ਹੀ ਚੁੱਕੇ ਹੋ ਵੀ ਅੱਜ ਤੱਕ ਹੁਣ ਤੱਕ ਦੀਆਂ ਕਿਸੇ ਮੇਲੇ 'ਚ ਸੱਤਰ ਪਲੱਸ ਮੱਝਾਂ ਐਂਟਰ ਨਹੀਂ ਹੋਈਆਂ।
ਹਾਂਜੀ। ਹੂੰ
ਸਾਰੇ ਤੰਬੂ ਤੁਹਾਡੇ ਤੁਸੀਂ ਦੇਖ ਕੇ ਆਏ ਹੋ ਕਿੰਨੇ ਭਰੇ ਪਏ ਹੈ।
ਹੂੰ ਦੁੱਧ ਚਬਾਈ ਦੇ ਵਿੱਚ ਸੱਤਰ ਮੱਝਾਂ ਐਂਟਰ ਹੋ ਚੁੱਕੀਆਂ ਨੇ ਜੀ।
ਉਤਸ਼ਾਹ ਬਹੁਤ ਹੈ। ਐਂਟਰ ਹੋ ਚੁੱਕੀਆਂ ਜੀ ਜਿਹੜੀਆਂ ਮਿਲਕਿੰਗ ਦੇ ਵਿੱਚ।
ਠੀਕ ਹੈ ਜੀ।
ਮੇਲਾ ਤੇਈ, ਚੌਵੀ, ਪੱਚੀ ਦਾ, ਪਰ ਉਸ ਤੋਂ ਪਹਿਲਾਂ ਜਿਹੜੀ ਉੱਨੀ ਤਰੀਕ ਦੀ ਆਪਣੀ ਕਾਲ ਸੀ ਮੱਝਾਂ ਦੀ, ਉਹ ਮੱਝਾਂ ਆਪਣੀਆਂ ਕਈ ਸਟੇਟਾਂ 'ਚੋਂ ਜਿਹੜੀਆਂ ਆਈਆਂ ਉਹ ਐਂਟਰ ਹੋ ਚੁੱਕੀਆਂ ਨੇ।
ਹੂੰ
ਬਹੁਤ ਵਧੀਆ ਪ੍ਰਬੰਧ ਨੇ ਤੇ ਤੁਸੀਂ ਦੇਖੋ ਜਿੰਨੀ ਸਾਡੀ ਕਮੇਟੀ ਹੈ, ਨੰਬਰਦਾਰ ਜੀ ਆਜੋ, ਜਿੰਨੀ ਸਾਡੀ ਕਮੇਟੀ ਹੈ ਬਹੁਤ ਸਫਾਈ ਨਾਲ, ਇਨਸਾਫ ਨਾਲ, ਜੇ ਕਿਸੇ ਜਿੰਨੀ ਡਿਊਟੀ ਇੱਕ ਆਪਣਾ ਬੰਦੇ ਨਾਰਮਲ ਦੀ ਹੈ ਉਨੀ ਵੱਡੇ ਬਰੀਡਰ ਲਈ ਹੈ।
ਠੀਕ ਹੈ ਜੀ।
ਦੇਖੋ ਇਹਦੇ ਵਿੱਚ ਕੋਈ ਪੱਖਪਾਤ ਪਹਿਲੇ ਦਿਨੋਂ ਆਪਾਂ ਕਿਹਾ ਸੀ ਹੋਣ ਨਹੀਂ ਦੇਣਾ ਤੇ ਨਾ ਆਪਾਂ ਨੂੰ ਸਾਡੀ ਕਿਸੇ ਦੀ ਇਹੋ ਜਿਹੀ ਇੱਛਾ ਹੈ।
ਹੂੰ ਹੂੰ
ਰਹੀ ਗੱਲ ਜਿਹੜੀ ਹੈਗੀ ਹੈ ਬਿਊਟੀ ਵਾਲੇ ਕੰਪੀਟੀਸ਼ਨ ਦੀ, ਉਹ ਜਿਹੜੇ ਕੰਪੀਟੀਸ਼ਨ ਆਪਣੇ ਤੇਈ, ਚੌਵੀ, ਪੱਚੀ ਨੂੰ ਹੈ ਜੀ।
ਹਾਂਜੀ। ਤੇਈ, ਚੌਵੀ, ਪੱਚੀ ਨੂੰ, ਠੀਕ ਹੈ ਜੀ।
ਹਾਂਜੀ, ਤੇ ਇੱਕ ਖਾਸ ਵਿਸ਼ੇਸ਼ ਜਿਹੜੀਆਂ ਬੱਕਰੀਆਂ ਦਾ ਆਪਾਂ ਬੜਾ ਸੰਯੋਗ ਦੇ ਕੇ ਜਿਹੜਾ ਐਫਰਟ ਕਰਕੇ ਮਾਸਟਰ ਜੀ ਬਹੁਤ ਜ਼ੋਰ ਲਾਈ ਜਾਂਦੇ ਆ, ਮੇਰੇ ਪੁਰਾਣੇ ਮਿੱਤਰ ਨੇ, ਵੀ ਆਪਾਂ ਬੱਕਰੀਆਂ ਵਾਲੇ ਜਿਹੜਾ ਧੰਦੇ ਨੂੰ ਇਹਨੂੰ ਵੀ ਆਪਾਂ ਉੱਪਰ ਲੈ ਕੇ ਜਾਣਾ।
ਹੂੰ
ਉਸ ਕਰਕੇ ਜਿਹੜਾ ਆਪਾਂ ਬੱਕਰੀਆਂ ਦਾ ਧੰਦਾ ਉਹਨੂੰ ਆਪਾਂ ਚੁਆਈ ਵਾਸਤੇ ਮੋਟਰਸਾਈਕਲ ਨਾਮ ਰੱਖਿਆ ਪਹਿਲਾਂ।
ਠੀਕ ਹੈ ਜੀ।
ਤੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਬੱਕਰੀਆਂ ਦੀ ਐਂਟਰੀ ਰਹਿ ਗਈ, ਮੱਝਾਂ ਵਾਲੇ ਵੀਰਾਂ ਨੇ ਤਾਂ ਦਿਖਾਤਾ ਵੀ ਕਿੰਨਾ ਉਤਸ਼ਾਹ ਤੇ ਕਿੰਨੀ ਵਧੀਆ ਉਹਨਾਂ ਨੇ ਐਂਟਰੀ ਕਰਾਈ ਹੈ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਮੇਲੇ ਦੇ ਸਾਰੇ ਪ੍ਰਬੰਧ ਮੁਕੰਮਲ ਹੈ, ਸਾਰੀ ਤਿਆਰੀ ਹੈ, ਲੰਗਰ ਪਾਣੀ ਹੈ, ਕਿਸੇ ਗੱਲ ਦੀ ਕੋਈ ਕਮੀ ਨਹੀਂ, ਤੇ ਜ਼ਰੂਰ ਆ ਕੇ ਤੁਸੀਂ ਇੱਥੇ ਪਹੁੰਚੋ ਤੇ ਦੇਖੋ।
ਹੂੰ
ਬਾਕੀ ਸਾਡੇ ਨੰਬਰਦਾਰ ਸਾਹਿਬ ਨੇ ਕਮੇਟੀ ਦੇ ਜਿਹੜੇ ਆ ਮੈਂਬਰਸ ਨੇ, ਇਹ ਦੱਸਣਗੇ ਤੁਹਾਨੂੰ ਗੱਲਾਂ ਕੁਝ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਮੇਲਾ ਵੀਰੇ ਆਪਣੇ ਚੜਿੱਕ ਦਾ ਜਿਹੜਾ ਹੈਗਾ ਤੇਈ, ਚੌਵੀ ਤੇ ਪੱਚੀ ਫਰਵਰੀ ਦਾ, ਤੇ ਪਸ਼ੂਆਂ 'ਚ ਬਹੁਤ ਉਤਸ਼ਾਹ ਆਉਣ ਦੇ ਵਿੱਚ ਬਿਊਟੀ ਵਾਲੇ ਪਸ਼ੂ ਵੀ ਬਹੁਤ ਆ ਰਹੇ ਨੇ, ਤੇ ਮੱਝਾਂ ਚਵਾਈ ਵਾਲੀਆਂ ਤਾਂ ਅੱਜ ਤੱਕ ਮੈਂ ਕਹਿੰਦਾ ਕਿਸੇ ਮੇਲੇ 'ਚ ਇੰਨੀਆਂ ਹਾਲੇ ਤੱਕ ਨਹੀਂ ਆਈਆਂ ਜਿੰਨੀਆਂ ਆਪਣੇ ਕੋਲ ਪਹੁੰਚ ਗਈਆਂ।
ਹੂੰ ਨਹੀਂ ਆਏ, ਸਹੀ ਗੱਲ ਆ।
ਸੱਤਰ ਪਲੱਸ ਹੋ ਗਈਆਂ ਜੀ,
ਸੱਤਰ ਪਲੱਸ ਮੱਝਾਂ ਹੋ ਗਈਆਂ, ਤਿੰਨੇ ਸ਼ੈੱਡ ਮੱਝਾਂ ਨਾਲ ਫੁੱਲ ਹੋ ਗਏ ਜੀ।
ਹੂੰ
ਤੇ ਬਾਕੀ ਜਿੰਨੇ ਹੋਰ ਭਰਾ ਦੇਖਣ ਵਾਲੇ ਦਰਸ਼ਕ ਨੇ ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਰੌਣਕ ਨੂੰ ਵਧਾਓ ਮੇਲੇ ਦੀ ਨੂੰ ਆ ਕੇ। ਤੇ ਜਿਹੜੇ ਪਸ਼ੂ ਪ੍ਰੇਮੀ ਨੇ, ਪਸ਼ੂ ਲਿਆਉਣਾ ਚਾਹੁੰਦੇ ਨੇ ਬਾਈ, ਜ਼ਰੂਰ ਆਓ ਇੱਕ ਵਾਰੀ, ਕੋਈ ਗੱਲ ਨਹੀਂ, ਐਤਕੀ ਨਹੀਂ ਮੌਕਾ ਮਿਲੂ, ਅਗਲੀ ਵਾਰੀ ਮਿਲ ਜੂਗਾ। ਜੇ ਤੁਸੀਂ ਘਰੋਂ ਨਿਕਲੋਗੇ ਵੀਰੇ ਮੌਕਾ ਤਾਂ ਹੀ ਮਿਲਣਾ।
ਸਹੀ ਗੱਲ ਆ। ਹੂੰ
ਅਸੀਂ ਕਿਹੜਾ ਪਹਿਲਾਂ ਹੀ ਸਿੱਖ ਕੇ ਆਏ ਹਾਂ, ਸਾਨੂੰ ਵੀ ਪੰਜ ਸੱਤ ਸਾਲ ਹੋਏ ਨੇ ਅਸੀਂ ਨਿਕਲਣ ਲੱਗੇ, ਇੱਕ ਵਾਰੀ ਨਿਕਲੇ, ਦੂਜੀ ਵਾਰੀ ਐਵੇਂ ਬੱਲੇ ਬੱਲੇ ਹੋ ਗਈ, ਉਦੋਂ ਬਾਅਦ ਫਿਰ ਬਾਬੇ ਨੇ ਕਿਰਪਾ ਕਰਤੀ ਪੂਰੀ।
ਕਿਰਪਾ ਕਰ
ਠੀਕ ਹੈ ਜੀ। ਇਸ ਹਿਸਾਬ ਨਾਲ ਕਹਿੰਦੇ ਆ ਬਾਈ ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੱਧ ਤੋਂ ਵੱਧ ਮੇਲੇ 'ਚ ਪਾਰਟੀਸਪੇਟ ਕਰੋ।
ਠੀਕ ਹੈ ਜੀ। ਤੇ ਇੱਕ
ਬੱਕਰੀ ਵਾਲੇ ਵੀਰਾਂ ਨੂੰ।
ਬੱਕਰੀਆਂ ਵਾਲੇ ਵੀਰਾਂ ਨੂੰ ਵੀ ਕਹਿੰਦੇ ਆ, ਤੇ ਜਿਹੜੇ ਵੀ ਵੀਰ ਸੁਣਦੇ ਨੇ ਵੀ ਬੱਕਰੀਆਂ ਵੱਧ ਤੋਂ ਵੱਧ ਲਿਆਓ। ਬੱਕਰੀਆਂ ਇੱਕ ਬਹੁਤ ਵਧੀਆ ਇਹ ਕਿੱਤਾ ਹੋ ਗਿਆ ਆਪਣਾ ਹੁਣ, ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਹਾਂਜੀ।
ਤੇ ਬੱਕਰੀਆਂ ਵਾਲੇ ਵੀਰ ਵੀ ਵੱਧ ਤੋਂ ਵੱਧ ਆਉਣ। ਗਾਇਆਂ ਵੀ ਬਹੁਤ ਆ ਗਈਆਂ।
ਹੈਪੀ, ਇੱਧਰ ਇੱਧਰ ਇੱਧਰਲੇ ਸ਼ੈੱਡ 'ਚ
ਗਾਈਆਂ ਦਾ ਵੀ ਚਵਾਈ ਦੁੱਧ?
ਹਾਂਜੀ, ਗਾਈਆਂ ਦੀ ਵੀ ਚਵਾਈ ਆ।
ਇੱਧਰ ਇੱਧਰ ਇਸੇ ਨਹੀਂ ਇੱਧਰ ਆ ਸਿੰਗਲ ਸ਼ੈੱਡ ਜਿਹੜਾ ਆਪਣਾ
ਦੇਸੀ ਹੋ ਗਈ, ਥਾਰ ਪਾਰਕਰ ਹੋ ਗਈ, ਸਾਹੀਵਾਲ ਹੋ ਗਈ, ਜਰਸੀ ਹੋ ਗਈ, ਐਚ ਐਫ ਹੋ ਗਈ।
ਹੂੰ।
ਪੰਜ ਨਸਲ ਦੀ ਤਾਂ ਆਪਣੇ ਕੋਲ ਗਾਵਾਂ ਦੀ ਚਵਾਈ ਆ ਵੀਰੇ।
ਆਵੇ ਆਵੇ, ਹਾਂ, ਇਸੇ ਸ਼ੈੱਡ 'ਚ ਆ ਜਾ।
ਠੀਕ ਹੈ ਜੀ।
ਹਾਂਜੀ
ਤੇ ਬਾਈ ਸਨੀ, ਇੱਕ ਮੈਂ ਸ- ਇੱਕ ਵੀਡੀਓ ਸੁਣੀ ਸੀ ਨਾ ਤੁਹਾਡੀ ਵੀ ਤੁਸੀਂ ਕਿਹਾ ਸੀਗਾ ਵੀ ਜਿਹੜੀਆਂ ਮੱਝਾਂ ਜਿੱਤੀਆਂ ਹੋਈਆਂ ਨੇ ਵੀ ਉਹਨਾਂ ਦੀ ਚਵਾਈ ਅਲੱਗ ਹੋਊਗੀ ਤੇ ਜਿਹੜੇ ਨਵੇਂ ਹੈਗੇ ਨੇ ਪਸ਼ੂ ਪਾਲਕ ਵੀ ਉਹਨਾਂ ਦੀ ਅਲੱਗ ਹੋਊਗੀ।
ਹਾਂਜੀ,
ਇਹ ਕ- ਇਹਦੇ ਬਾਰੇ ਵੀ ਦੱਸੋ ਜੀ ਮਾੜਾ ਜਿਹਾ।
ਹਾਂਜੀ ਹਾਂਜੀ ਉਹ
ਜਿਹੜਾ ਜੀ ਇਸ ਆਪਾਂ ਪਹਿਲੀ ਵਾਰੀ ਇਹ ਕੰਮ ਕੀਤਾ, ਜਿਹੜੇ ਚੈਂਪੀਅਨ ਮੱਝਾਂ ਹੁਣ ਤੱਕ ਦੀਆਂ ਜਿਹੜੀਆਂ ਜੇਤੂ ਮੱਝਾਂ ਨੇ, ਉਹਨਾਂ ਮੱਝਾਂ ਦੀ ਆਪਾਂ ਕੈਟੇਗਰੀ ਅਲੱਗ ਕਰਤੀ।
ਹਾਂਜੀ। ਠੀਕ ਹੈ।
ਜਿਹੜੀ ਇੱਕ ਪਹਿਲੀ ਵਾਰੀ ਨਵਾਂ ਕਿਸਾਨ ਤੇ ਜਿਹੜਾ ਕੋਈ ਚਾਹੇ ਪੁਰਾਣਾ ਕਿਸਾਨ ਬਰੀਡਰ ਵੀ ਹੈ, ਉਹ ਜਿਹੜੀਆਂ ਅੱਜ ਤੱਕ ਕੋਈ ਚੈਂਪੀਅਨ ਨਹੀਂ ਬਣੀ, ਉਹ ਇੱਕ ਅੱਡ ਕੈਟੇਗਰੀ 'ਚ ਹੈ।
ਹੂੰ। ਠੀਕ ਹੈ ਜੀ।
ਪਹਿਲੀ ਵਾਰੀ ਇਹ ਹੋਇਆ ਇਤਿਹਾਸ 'ਚ ਜਿਹੜਾ ਵੀ ਆਪਾਂ ਇਹ ਦੋ ਕੈਟੇਗਰੀ ਬਣਾਈ ਹੈ।
ਹੂੰ।
ਇਹਦੇ ਵਿੱਚ ਜਿਹੜਾ ਮੈਸੇਜ ਇਹ ਦਿੰਦੇ ਆ ਬਾਈ ਜੀ, ਜਿਹੜਾ ਆਪਾਂ ਨਵਾਂ ਕਿਸਾਨ ਨੂੰ, ਉਹਨੂੰ ਵੀ ਆਪਾਂ ਮੱਝਾਂ ਵਾਲੇ ਵੀਰ ਨੂੰ ਹੌਸਲਾ ਦਈਏ ਵੀ ਤੁਸੀਂ ਇੱਥੇ ਆ ਕੇ ਪਹੁੰਚੋ, ਆ ਕੇ ਤੁਸੀਂ ਆਪਦੀ ਹੌਸਲਾ ਅਫਜ਼ਾਈ ਕਰਕੇ ਆਪਦੇ ਮੁਕਾਬਲੇ 'ਚ ਤੁਸੀਂ ਦੁੱਧ ਚੁਆਈ ਦੇ ਮੁਕਾਬਲੇ 'ਚ ਆਓ ਤੇ ਤੁਸੀਂ ਇਨਾਮ ਜਿੱਤੋ।
ਹੂੰ। ਹੂੰ।
ਵੀ ਵੱਡਿਆਂ ਤੋਂ ਡਰ ਕੇ ਅਗਲਾ ਕਹਿੰਦਾ ਸੀ ਯਾਰ ਫਲਾਨੇ ਵੱਡੇ ਆ ਗਏ ਤੇ ਅਸੀਂ ਕੀ ਲੈਣ ਜਾਣਾ,
ਸਹੀ ਗੱਲ ਹੈ ਜੀ।
ਜਿਹੜੇ ਵੀਰੇ ਛੋਟੇ ਕਿਸਾਨ ਆ ਉਹ ਨਹੀਂ ਸੀ ਆਉਂਦੇ।
ਉਹ ਨਹੀਂ ਸੀ ਆਉਂਦੇ।
ਹਾਂਜੀ ਹਾਂਜੀ ਹਾਂਜੀ।
ਪੰਜ ਸੱਤ ਕੁ ਮੱਝਾਂ ਜਿਹੜੀਆਂ ਜਿੱਤਦੀਆਂ ਸੀ ਉਹੀ ਆਉਂਦੀਆਂ ਸੀ, ਉਹੀ ਜਿੱਤ ਕੇ ਚਲੇ ਜਾਂਦੇ ਸੀ।
ਉਹੀ ਆਉਂਦੀਆਂ ਸੀ। ਠੀਕ ਹੈ।
ਇਹ ਜਿਹੜੀਆਂ ਦੋ ਕੈਟਾਗਰੀਆਂ ਕੀਤੀਆਂ ਨੇ ਹੁਣ ਆਪਾਂ, ਚੈਂਪੀਅਨ ਤੇ ਅਲੱਗ ਤੇ ਦੂਜੀ ਅਲੱਗ, ਇਹ ਛੋਟੇ ਕਿਸਾਨਾਂ ਨੂੰ ਵੀਰੇ ਆਪਾਂ ਮੌਕਾ ਦਿੱਤਾ। ਉਹ ਆਪਦੀਆਂ ਅਲੱਗ ਲੜਨਗੀਆਂ, ਛੋਟੇ ਕਿਸਾਨ ਅਲੱਗ ਲੜਨਗੇ, ਉਹ ਨਾਮ ਬਰਾਬਰ ਆ।
ਠੀਕ ਹੈ ਜੀ। ਹੂੰ, ਤੇ ਬਾਕੀ
ਦੇਖੋ ਆਏ ਵੀ ਬਹੁਤ ਹੈ ਨੰਬਰਦਾਰ ਜੀ, ਨਵੇਂ ਛੋਟੇ ਕਿਸਾਨ ਜਿਹੜੇ ਹੈ ਬਹੁਤ ਹੁੰਮ ਹੁਮਾ ਕੇ ਪਹੁੰਚੇ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੂੰ, ਬਾਕੀ ਜੀ ਦੇਸੀ ਗਾਈਆਂ ਦੀ ਚਵਾਈ ਹੈ ਨਾ, ਇਹ ਤਾਂ ਮੈਂ ਪਹਿਲੀ ਵਾਰੀ ਦੇਖੀ ਹੈ ਨਾ।
ਹਾਂਜੀ ਹਾਂਜੀ, ਹਾਂ, ਆਪਾਂ ਦੇਸੀ ਵੀ ਕਰਾਈ ਹੈ,
ਹੂੰ।
ਥਾਰ ਪਾਰਕਰ ਹੋ ਗਈ।
ਥਾਰ ਪਾਰਕਰ ਵੀ ਕਰਾਈ ਹੈ ਤੇ ਸਾਹੀਵਾਲ ਵੀ ਕਰਾਈ ਹੈ।
ਥਾਰ ਪਾਰਕ ਵੀ, ਸਾਹੀਵਾਲ ਵੀ ਆ। ਠੀਕ ਹੈ, ਨਹੀਂ ਤਾਂ ਐਚ ਐਫ ਦੀ ਹੁੰਦੀ ਹੈ ਨਾ ਜੀ।
ਤੇ ਇਹ ਚੀਜ਼ਾਂ ਨੂੰ ਬਈ ਆਪਾਂ ਨਾ ਭੁੱਲ ਜਾਂਦੇ ਜਾਂਦੇ ਸੀ, ਆਪਾਂ ਨਾਲ ਲੈ ਕੇ ਚੱਲੀਏ ਵੀ ਜਿਹੜਾ ਇਹ ਵੀ ਆਪਣੇ ਐਚ ਐਫ ਤੇ ਜਰਸੀ ਦੇ ਨਾਲ ਇਹਨਾਂ ਗਾਈਆਂ ਦੇ ਵੀ ਜਿਹਨਾਂ ਭਰਾਵਾਂ ਨੂੰ ਸ਼ੌਂਕ ਹੈ, ਉਹ ਆਪਦਾ ਸ਼ੌਂਕ ਪੂਰਾ ਕੀਤਾ ਜਾਵੇ ਜੀ।
ਹੂੰ। ਹੂੰ, ਸਹੀ ਗੱਲ ਆ। ਇਹ ਵੀ ਠੀਕ ਹੈ ਜੀ। ਤੇ ਆਜੋ ਬਾਈ, ਹੁਣ ਇੱਕ ਮੇ- ਮੇਲੇ ਦਾ ਗੇੜਾ ਦਵਾ ਦਿੰਨੇ ਆ ਵੀ ਕਿਵੇਂ ਦੇ ਪ੍ਰਬੰਧ ਨੇ ਹਨਾ, ਕੀ ਕਿਹੋ ਜਿਹੇ ਜਾਨਵਰ ਆਏ ਨੇ, ਉਹ ਆਪਾਂ ਸਾਰਾ ਕੁਝ ਦਿਖਾ ਦਿੰਨੇ ਆ। ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਵੀਰ ਜੀ, ਮਾਸਟਰ ਜੀ ਦਿਖਾਉਂਦੇ ਤੁਹਾਨੂੰ ਸਾਰਾ ਨਾਲ।
ਹਾਂ ਮਾਸਟਰ ਜੀ, ਇਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ ਬੱਕਰੀਆਂ ਬਾਰੇ। ਤੇ ਮਾਸਟਰ ਜੀ, ਬੱਕਰੀਆਂ ਬਾਰੇ ਦੱਸੋ ਜੀ ਵੀ ਇਹ ਵੀ ਆਪਣਾ ਪਹਿਲਾ ਹੀ ਆ ਹਨਾ ਦੁੱਧ ਚ ਬਾਈ ਬੱਕਰੀਆਂ ਦੀ?
ਜੀ ਜੀ ਹਾਂ, ਇਹ ਆਪਣਾ D L F A mela ਜਿਹੜਾ ਪਹਿਲਾਂ ਕਰਾ ਰਹੇ ਹਾਂਗੇ ਆਪਾਂ, ਤੇ ਇਹਦੇ ਵਿੱਚ ਬੱਕਰੀਆਂ ਚੁਆਈ ਸਨੀ ਜੀ ਨੇ ਵਿਸਤਾਰ ਨਾਲ ਦੱਸੀ ਦਿੱਤਾ, ਕਿਉਂਕਿ ਆਪਾਂ ਇਹਨਾਂ ਨੂੰ ਬਾਈ ਤਰੀਕ ਨੂੰ ਬੁਲਾਇਆ ਗਿਆ ਗਾ, ਤੇ ਉਸ ਤੋਂ ਬਾਅਦ ਤੇਈ, ਚੌਵੀ, ਪੱਚੀ ਦਾ ਜਿਹੜਾ ਮਤਲਬ ਇਹ ਦੁੱਧ ਚੁਆਈ ਦੇ ਮੁਕਾਬਲੇ ਹੈਗੇ ਉਹ ਕਰਵਾਏ ਜਾਣਗੇ।
ਹੂੰ।
ਤਾਂ ਵੀਰਾਂ ਨੂੰ ਸਾਰਿਆਂ ਨੂੰ, ਬੱਕਰੀ ਪਾਲਕ ਵੀਰਾਂ ਨੂੰ ਆਪਣਾ ਇਹੀ ਬੇਨਤੀ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਜਿਹੜੀ ਐਂਟਰੀ ਅੱਜ ਵੀਹ ਤਰੀਕ ਹੋ ਗਈ ਤੇ ਉਹ ਐਂਟਰੀ ਜੇ ਜਲਦੀ ਕਰਾਉਣ, ਤਾਂ ਕਿ ਆਪਾਂ ਬਾਈ ਤਰੀਕ ਨੂੰ ਜਿਹੜੇ ਉਹਨਾਂ ਦੇ ਲਈ ਪ੍ਰਬੰਧ ਨੇ ਉਹ ਚੰਗੇ ਤਰ੍ਹਾਂ ਕਰ ਸਕੀਏ।
ਹੂੰ। ਇਹ ਬੱਕਰੀ ਐਂਟਰੀ ਕੱਲ੍ਹ ਨੂੰ ਹੋ ਸਕਦੀ ਹੈ ਜੀ ਇੱਕੀ ਤਰੀਕ ਨੂੰ, ਜੇ ਕਈ ਵਾਰੀ ਕੋਈ ਵੀਡੀਓ?
ਕੱਲ੍ਹ ਹੋ ਸਕਦੀ ਹੈ ਜੀ, ਹਾਂ ਬਾਈ ਨੂੰ ਬੁਲਾਇਆ ਜੀ, ਤਾਂ ਅੱਜ ਤੇ ਕੱਲ੍ਹ ਹੋ ਸਕਦੀ ਹੈ ਜੀ।
ਹਾਂ।
ਤਾਂ ਕੋਸ਼ਿਸ਼ ਇਹੀ ਹੈ ਵੀ ਅੱਜ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਅਸੀਂ ਪ੍ਰਬੰਧ ਆ ਜਿਹੜੇ ਉਹ ਉਸ ਹਿਸਾਬ ਦੇ ਨਾਲ ਚੰਗੇ ਕੀਤੇ ਜਾਣਗੇ।
ਠੀਕ ਹੈ ਜੀ। ਹੂੰ।
ਤੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਜਿੰਨਾ ਜਲਦੀ ਉਹ ਐਂਟਰੀ ਕਰਾਉਣ, ਤਾਂ ਅਸੀਂ ਜਿਹੜੇ ਪ੍ਰਬੰਧ ਆਗੇ ਉਸ ਹਿਸਾਬ ਦੇ ਨਾਲ ਸਾਨੂੰ ਪਤਾ ਲੱਗ ਜਾਵੇ ਸਾਡੇ ਕੋਲ ਕਿੰਨੀਆਂ ਬੱਕਰੀਆਂ ਟੋਟਲ ਪਹੁੰਚ ਰਹੀਆਂ ਨੇ।
ਹਾਂਜੀ ਹਾਂਜੀ ਮਾਸਟਰ ਜੀ, ਜਿਹੜੀ ਪਹਿਲਾਂ ਐਂਟਰੀ ਕਰਾਉਣ ਦਾ ਮਤਲਬ ਇਹੀ ਹੁੰਦਾ, ਜਿਹੜਾ ਪ੍ਰਬੰਧ ਕਰਨਾ ਵੀਰੇ ਉਹ ਪ੍ਰਬੰਧ ਬੰਦਾ ਉਸ ਹਿਸਾਬ ਨਾਲ ਕਰ ਲੈਂਦਾ।
ਹਾਂਜੀ ਹਾਂਜੀ
ਜੇ ਮੌਕੇ ਤੇ ਹੁਣ ਚਵਾਈ ਵਾਲੇ ਦਿਨ ਐਂਟਰੀਆਂ ਹੋਈਆਂ, ਫਿਰ ਖਿੱਚ ਭੱਜ ਨੱਠ ਹੋ ਜਾਂਦੀ ਆ, ਫਿਰ ਉਹ 'ਚ ਸਖਾਲ ਰਹਿੰਦਾ ਬੱਕਰੀ ਵਾਲਿਆਂ ਨੂੰ ਵੀ ਰਹਿਣਾ, ਸਾਨੂੰ ਵੀ ਸਖਾਲ ਰਹਿਣਾ, ਇੱਕਣ ਖਿੱਚ ਧੂ ਹੋ ਜਾਂਦੀ ਆ ਉਹਦੇ 'ਚ, ਫਿਰ ਸਵਾਦ ਨਹੀਂ ਆਉਂਦਾ ਵੀਰੇ।
ਹੂੰ। ਸਹੀ ਗੱਲ ਹੈ ਜੀ।
ਹਾਂ ਬਿਲਕੁਲ।
ਪਹਿਲਾਂ ਕਰਵਾਓ ਵੱਧ ਤੋਂ ਵੱਧ ਐਂਟਰੀ ਅੱਜ ਕੱਲ੍ਹ ਦੇ ਵਿੱਚ ਵਿੱਚ।
ਠੀਕ ਹੈ ਜੀ।
ਤੇ ਜਿਹੜੇ ਨਾਮ ਨੇ ਉਹਦੇ ਵਿੱਚ ਘੱਟੋ ਘੱਟ ਪਹਿਲਾ ਮੋਟਰਸਾਈਕਲ ਹੈਗਾ, ਤੇ ਦੂਸਰਾ ਸਕੂਟਰੀ ਹੈ, ਤੀਸਰਾ ਗਿਆਰਾਂ ਹਜ਼ਾਰ ਰੁਪਈਆ, ਚੌਥਾ ਸਾਈਕਲ ਰੱਖਿਆ ਗਿਆ ਹੈਗਾ ਤੇ ਪੰਜ ਇਨਾਮ ਨੇ ਟੋਟਲ।
ਹੂੰ
ਤੇ ਇਹਦੇ ਵਿੱਚ ਮਤਲਬ ਜਿਹੜੇ ਸਾਰੇ ਮੇਰੇ ਵੀਰ ਬੱਕਰੀ ਪਰ ਲੈ ਕੇ ਆਉਣਗੇ, ਉਹਨੂੰ ਕਿਸੇ ਨੂੰ ਵੀ ਮਤਲਬ ਸਨਮਾਨ ਤੋਂ ਬਿਨਾਂ ਨਹੀਂ ਮੋੜਿਆ ਜਾਊਗਾ, ਸਨਮਾਨ ਹਰੇਕ ਦਾ ਕੀਤਾ ਜਾਊਗਾ।
ਠੀਕ ਹੈ ਜੀ, ਠੀਕ ਹੈ ਮਾਸਟਰ ਜੀ,
ਠੀਕ ਹੈ ਜੀ। ਤਾਂ ਪੰਜ ਇਨਾਮ ਨੇ ਜਿਹੜੇ ਉਹ ਮੇਨ ਦਿੱਤੇ ਜਾਣਗੇ ਬੱਕਰੀ ਪਾਲਕਾਂ ਨੂੰ। ਤਾਂ ਇਸ ਲਈ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਉਹ ਜਲਦੀ ਜਲਦੀ ਐਂਟਰੀਆਂ ਕਰਾਉਣ।
ਠੀਕ ਹੈ ਜੀ।